ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਵੀ ਕਲੈਕਸ਼ਨਾਂ ਬੜੀਆਂ ਟਰੈਂਡੀ ਤੇ ਸੋਹਣੀਆਂ ਨੇ। ਫਸਟ ਵਾਲੀ ਕਲੈਕਸ਼ਨ ਜਿਹੜੀ ਹੈ ਮੋਡਾਲ ਬਾਟਿਕ ਸਿਲਕ ਵਿੱਚ ਆਈ ਹੈ ਜੀ। ਟੌਪ ਜਿਹੜਾ ਮੋਡਾਲ ਸਿਲਕ ਵਿੱਚ ਫੈਂਸੀ ਬਾਟਿਕ ਪ੍ਰਿੰਟ ਨਾਲ ਆਏਗਾ, 750 ਰੁਪਏ ਦਾ ਰੇਟ ਹੈ। ਬਾਟਮ ਵੀ ਸੇਮ ਮੋਡਾਲ ਸਿਲਕ ਦੇ ਵਿੱਚ ਬਾਟਿਕ ਪ੍ਰਿੰਟ ਨਾਲ ਆਏਗਾ। ਕਾਟਨ ਸਿਲਕ ਦੀ ਸ਼ਰਟ ਹੈ ਤੇ ਫੈਂਸੀ ਬਾਟਿਕ ਪ੍ਰਿੰਟ ਨਾਲ ਜਿਹੜਾ ਇਹਦਾ ਦੁਪੱਟਾ ਆਏਗਾ। 2.5 ਮੀਟਰ ਦੀ ਲੈਂਥ ਹੈ ਸ਼ਰਟ, ਬਾਟਮ ਤੇ ਦੁਪੱਟੇ ਦੀ। 750 ਰੁਪਏ ਰੇਟ ਹੈ। ਸੂਟ ਬੜੇ ਸੋਹਣੇ ਨੇ, ਰੇਟ ਇਹਨਾਂ ਦਾ ਬੜਾ ਅਫੋਰਡੇਬਲ ਹੈ। 11 ਰੰਗ ਉਹਨਾਂ ਸੂਟਾਂ ਵਿੱਚ ਹੈਗੇ ਨੇ ਜਿਹੜੀ ਫਸਟ ਕਲੈਕਸ਼ਨ ਆਈਆਂ ਸੀ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਇਹ ਤਾਂ ਫੋਰ ਐਵਰ ਹੀ ਟ੍ਰੈਂਡ ਵਿੱਚ ਰਹਿੰਦੀਆਂ ਨੇ ਤੇ ਹਮੇਸ਼ਾ ਹੀ ਕਸਟਮਰ ਇਹਨਾਂ ਸਾਰੇ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਇਹ ਜਿਹੜੇ ਸੂਟ ਨੇ, ਹੁਣ ਵੀ ਥੋੜ੍ਹੇ ਜਿਹੇ ਰੇਟ ਹਾਈ ਹੋ ਗਏ ਨੇ, ਬਟ ਇਹ ਆ ਕਿ ਫਿਰ ਵੀ ਜਿਹੜਾ ਫੈਬਰਿਕ ਤੇ ਇਹਨਾਂ ਸੂਟਾਂ ਦਾ ਜਿਹੜਾ ਜੋ ਵੀ ਪੈਟਰਨ ਡਿਜ਼ਾਈਨ ਹੁੰਦਾ, ਬਹੁਤ ਜ਼ਿਆਦਾ ਬੈਸਟ ਕੁਆਲਿਟੀ ਦਾ ਹੁੰਦਾ। ਇਹ ਕਾਟਨ ਦੀ ਸ਼ਰਟ 2.5 ਮੀਟਰ ਦੀ, ਕਾਟਨ ਦਾ ਬਾਟਮ 2.5 ਮੀਟਰ ਦਾ ਤੇ ਕਾਟਨ ਦਾ ਹੀ ਦੁਪੱਟਾ 2.5 ਮੀਟਰ ਦਾ ਹੈ। ਰੇਟ ਇਹਨਾਂ ਦਾ ਸਿਰਫ ਤੇ ਸਿਰਫ 550 ਰੁਪਏ ਹੈ। ਇਹਨਾਂ ਵਿੱਚ ਸੂਟਾਂ ਦੇ ਵਿੱਚ ਜਿਹੜੀ ਰੰਗਾਂ ਦੀ ਕੋਈ ਕਮੀ ਨਹੀਂ ਹੁੰਦੀ, ਰੰਗ ਹਮੇਸ਼ਾ ਇਹਦੇ ਵਿੱਚ ਇੱਕ ਤੋਂ ਇੱਕ ਆਉਂਦੇ ਨੇ ਤੇ ਇਸ ਵਾਰੀ ਵੀ ਇਹਨਾਂ ਵਿੱਚ ਥੋੜ੍ਹੇ ਜਿਹੇ ਰੰਗ ਜਿਹੜੇ ਕਿ ਮੈਨੂਫੈਕਚਰਰਸ ਦੇ ਵੱਲੋਂ ਥੋੜ੍ਹੇ ਰੰਗ ਨਿਊ ਐਡ ਕੀਤੇ ਗਏ ਨੇ, ਜਿਨ੍ਹਾਂ ਨੂੰ ਹੁਣ ਕਸਟਮਰ ਹੋਰ ਜ਼ਿਆਦਾ ਪਿਆਰ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਪ੍ਰਿੰਟ ਤੇ ਕਢਾਈਆਂ ਨੇ ਗਲੇ 'ਤੇ, ਉਹ ਬਹੁਤ ਜ਼ਿਆਦਾ ਹੋਰ ਜ਼ਿਆਦਾ ਵਧੀਆ ਕੁਆਲਿਟੀ ਦੀਆਂ ਆਈਆਂ ਨੇ। ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਕਾਟਨ ਦੇ ਦੁਪੱਟੇ ਨਾਲ। 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ ਤੇ ਨਾਲ ਤੁਹਾਨੂੰ 2.5 ਮੀਟਰ ਦਾ ਹੀ ਦੁਪੱਟਾ ਮਿਲਦਾ। ਗਰਮੀਆਂ ਲਈ ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ। ਇਹ ਵਾਲੇ ਵੀ ਸੂਟ ਜਿਹੜੇ ਨੇ ਨਿਊ ਕਲੈਕਸ਼ਨ ਆਈਆਂ ਨੇ ਤੇ ਇਹਨਾਂ ਨੂੰ ਵੀ ਸਾਰੀਆਂ ਭੈਣਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਕਿਉਂਕਿ ਇਹਨਾਂ ਦੇ ਜਿਹੜੇ ਡਿਜ਼ਾਈਨ ਤੇ ਵਰਕ ਨੇ, ਅਸੀਂ ਇਹਨਾਂ ਨੂੰ ਡੇਲੀ ਵੀਅਰ ਜਿਵੇਂ ਰੈਗੂਲਰ ਆਫਿਸ ਵੀਅਰ ਵਗੈਰਾ ਵੀਅਰ ਕਰ ਸਕਦੇ ਹਾਂ ਤੇ ਜੇਕਰ ਅਸੀਂ ਇਹਨਾਂ ਨੂੰ ਪਾਰਟੀ 'ਤੇ ਪਾਉਣਾ ਚਾਹੀਏ ਤਾਂ ਉਹ ਵੀ ਪਾ ਸਕਦੇ ਹਾਂ। ਇਹ ਸਿੰਗਲ ਕਲਰ ਦੇ ਵਿੱਚ ਪਿਓਰ ਸਿਲਕ ਦਾ ਡਿਜ਼ਾਈਨਰ ਸ਼ਰਟ ਵਾਲਾ, ਡਿਜ਼ਾਈਨਰ ਸਿਲਕ ਦਾ ਦੁਪੱਟਾ ਆਇਆ, ਓਰੀਜਨਲ ਸੈਂਟੂਨ ਦਾ ਬਾਟਮ ਆਇਆ। 2000 ਰੁਪਏ ਦਾ ਰੇਟ ਹੈ। ਕਲਰ ਜਿਹੜਾ ਇਹਦੇ ਵਿੱਚ ਅਜੇ ਫਿਲਹਾਲ ਮਸਟਰਡ ਯੈਲੋ ਵਾਲਾ ਸਿੰਗਲ ਹੀ ਆਇਆ ਹੈ। ਇੰਪੋਰਟਡ ਫੈਬਰਿਕ ਦੇ ਨਾਲ ਇਹ ਡਿਜ਼ਾਈਨਰ ਸ਼ਰਟ ਆਈ ਹੈ, ਪਿਓਰ ਸ਼ਿਫੋਨ ਦਾ ਦੁਪੱਟਾ, ਸ਼ੰਟੂਨ ਦਾ ਬਾਟਮ ਹੈ। 2200 ਰੁਪਏ ਦਾ ਰੇਟ ਹੈ। ਰੰਗ ਜਿਹੜੇ ਇਹਨਾਂ ਦੇ ਵਿੱਚ ਨੇ ਉਹ ਟੋਟਲ ਤਿੰਨ ਹੈਗੇ ਨੇ ਤੇ ਤਿੰਨੇ ਹੀ ਰੰਗ ਜਿਹੜੇ ਨੇ ਪੇਸਟਲ ਟੋਨ ਵਿੱਚ ਨੇ, ਬਹੁਤ ਸੋਹਣੇ ਨੇ ਡਿਜ਼ਾਈਨ, ਬੜੇ ਵਧੀਆ ਇੰਪੋਰਟਡ ਫੈਬਰਿਕ ਆਇਆ। ਰੰਗ ਜਿਹੜੇ ਤਿੰਨ ਹੈਗੇ ਨੇ, 2200 ਰੁਪਿਆ ਰੇਟ ਹੈ। ਸੂਟ ਜਿਹੜੇ ਕਿ ਇਹਦੀ ਵੀਡੀਓ ਵਾਲਾ ਅੱਜ ਜੋ ਵੀ ਮੈਂ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਰੰਗ ਜਿਹੜੇ ਕਈਆਂ ਵਿੱਚ ਕੋਈ ਇੱਕ ਇੱਕ ਹੈ, ਕਈਆਂ ਵਿੱਚ ਕੁਛ ਰੰਗ ਹੈਗੇ ਨੇ। ਇਹ ਵੀ ਸਿੰਗਲ ਕਲਰ ਦੇ ਵਿੱਚ 1350 ਦੇ ਵਿੱਚ ਪਿਓਰ ਕਾਟਨ ਦਾ ਸੂਟ ਆਇਆ। ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਤੇ ਕਾਟਨ ਦਾ ਹੀ ਦੁਪੱਟਾ, ਸਿੰਗਲ ਕਲਰ ਹੈ ਇਹਦੇ ਵਿੱਚ। ਦੋ ਰੰਗਾਂ ਦੇ ਨਾਲ ਪਿਓਰ ਮਲਮਲ ਚੰਦੇਰੀ ਵਿੱਚ ਡਿਜ਼ਾਈਨਰ ਸ਼ਰਟ ਆਈ ਹੈ, ਡਿਜ਼ਾਈਨਰ ਦੁਪੱਟਾ ਆਇਆ, ਸ਼ੰਟੂਨ ਦਾ ਬਾਟਮ ਆਇਆ। 1600 ਰੁਪਏ ਦਾ ਰੇਟ ਹੈ। ਇਹਨਾਂ ਵਿੱਚ ਜਿਹੜੇ ਰੰਗ ਨੇ ਉਹ ਦੋ ਨੇ, ਇੱਕ ਯੈਲੋ ਐਮਬਰੋਇਡਰੀ ਵਾਲਾ ਤੇ ਇੱਕ ਰੈਡਿਸ਼ ਮੈਰੂਨ ਮਜੰਟਾ ਮਿਕਸ ਜੀ ਐਮਬਰੋਇਡਰੀ ਵਾਲਾ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.